ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਦੋਵਾਂ ਦਾ ਏਕਾ ਜਿੰਦਾਬਾਦ, ਨੌ ਮਾਸ ਦਾ ਏਕਾ ਜਿੰਦਾਬਾਦ, ਨਰੇਗਾ ਯੂਨੀਅਨ ਜਿੰਦਾਬਾਦ, ਨਰੇਗਾ ਯੂਨੀਅਨ ਜਿੰਦਾਬਾਦ। ਇੱਕ ਸਾਮ ਜਵਾਕ ਲਈ ਪੂਰੀ ਕੋਸ਼ਿਸ਼ ਕਰਦੇ ਆ। ਗਰੀਬ ਨੂੰ ਜਿੰਨੀਆਂ ਮਰਜ਼ੀ ਦਿਹਾੜੀਆਂ ਕਰਨੀਆਂ ਪੈਣ, ਜਿੰਨਾ ਮਰਜ਼ੀ ਪੈਸਾ ਕਮਾਉਣਾ ਪਵੇ, ਉਹ ਆਪਦੇ ਜਵਾਕ ਨੂੰ ਕਾਮਯਾਬ ਕਰਨ ਲਈ ਨਰੇਗਾ 'ਚ ਵੀ ਪੱਠਾ ਚੱਕੇਗਾ ਤੇ ਬਾਹਰ, ਕਿਉਂਕਿ ਨਰੇਗਾ 'ਚ ਤਾਂ ਸੌ ਦਿਨ ਦਾ ਕੰਮ ਮਿਲਦਾ ਨਾ ਆਪਾਂ ਨੂੰ ਸਾਲ, ਤੇ ਉਂਝ ਆਪਣੇ ਕੋਲ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ। ਰੁਜ਼ਗਾਰ ਹੋਵੇਗਾ। ਨੌਜਵਾਨ ਮੁੰਡੇ ਵੀ ਵਿੱਚ ਬੈਠੇ ਆ ਵਿਚਾਰੇ, ਕਈ ਮੇਟ ਲੱਗੇ ਹੋਏ ਆ ਨਰੇਗਾ ਦੇ ਵਿੱਚ, ਕਿਉਂਕਿ ਇੱਕ ਚਲੋ ਰੁਜ਼ਗਾਰ ਦਾ ਸਾਧਨ ਹੈ, ਇਹ ਵੀ ਜੁੜਿਆ ਹੋਇਆ। ਤੇ ਕਿੱਥੇ ਸਾਨੂੰ ਚਾਹੀਦੀਆਂ ਸਾਡੇ ਜਵਾਕਾਂ ਨੂੰ ਨੌਕਰੀਆਂ, ਤੇ ਮਿਲਦਾ ਕੀ ਪਿਆ ਆਪਾਂ ਨੂੰ?
ਤਿਉਹਾਰ ਸਾਡੇ ਪੰਜਾਬ ਵਿੱਚ ਮਨਾਏ ਜਾਂਦੇ ਨੇ ਤੇ ਅਸੀਂ ਸਾਰੇ ਹੀ ਤਿਉਹਾਰ ਜਿਹੜੇ ਬੜੇ ਖੁਸ਼ੀ ਨਾਲ, ਚਾਵਾਂ ਨਾਲ ਮਨਾਉਂਦੇ ਆ। ਉਹਨਾਂ ਤਿਉਹਾਰਾਂ ਵਿੱਚੋਂ ਇੱਕ ਤਿਉਹਾਰ ਸਾਡਾ ਲੋਹੜੀ ਦਾ ਤਿਉਹਾਰ ਹੈ, ਜਿਹੜਾ ਕਿ ਅੱਜ ਕਾਫੀ ਸਾਰੇ ਪਿੰਡਾਂ ਤੋਂ ਨਰੇਗਾ ਲੇਬਰ ਨੇ ਆਣ ਕੇ ਇੱਥੇ ਦਾਣਾ ਮੰਡੀ 'ਚ ਮਨਾਇਆ। ਬੜੀ ਖੁਸ਼ੀ ਹੋਈ ਤੇ ਅਸੀਂ ਵੀ ਇਹਨਾਂ ਦੀ ਖੁਸ਼ੀ 'ਚ ਸ਼ਾਮਲ ਹੋਏ ਹਾਂ। ਅਸੀਂ ਪ੍ਰਮਾਤਮਾ ਕੋਲੇ ਦੁਆ ਕਰਦੇ ਹਾਂ ਕਿ ਇਹਨਾਂ ਸਾਰੇ ਨਰੇਗਾ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਕੰਮ ਮਿਲੇ, ਇਹ ਚੰਗਾ ਚੰਗਾ ਕੰਮ ਕਰਨ। ਸਾਡੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹ ਸਟੇਟ ਲੈਵਲ ਤੇ ਅਸੀਂ ਫਾਜ਼ਿਲਕਾ ਜ਼ਿਲ੍ਹੇ ਵਾਲੇ ਪਹਿਲਾਂ ਹੀ ਸਭ ਤੋਂ ਜ਼ਿਆਦਾ ਕੰਮ ਕਰ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹਦੇ 'ਚ ਹੋਰ ਵੀ ਤਰੱਕੀ ਕਰੀਏ ਤੇ ਸਾਡੇ ਜਿਹੜੇ ਨਰੇਗਾ ਦਾ ਕੰਮ ਜਿਹੜਾ ਹੋਰ ਵਧੇ ਫੁੱਲੇ ਤੇ ਸਾਡੇ ਨਰੇਗਾ ਲੇਬਰ ਜਿਹੜੀ ਉਹ ਜ਼ਿਆਦਾ ਤੋਂ ਜ਼ਿਆਦਾ ਕੰਮ ਕਰੇ। ਇੱਥੇ ਐਸਟੀਮੇਟ ਖਤਮ ਹੋ ਜਾਂਦੇ ਨੇ, ਕਿਧਰੇ ਬਜਟ ਖਤਮ ਹੋ ਜਾਂਦਾ, ਇਸ ਕਰਕੇ ਸਾਨੂੰ ਕੁਝ ਸਮੱਸਿਆ ਆਉਂਦੀਆਂ ਨੇ। ਅਸੀਂ ਕੋਸ਼ਿਸ਼ ਕਰ ਰਹੇ ਕਿ ਇਹਨਾਂ ਦਾ ਹੱਲ ਕੀਤਾ ਜਾਵੇ। ਅਸੀਂ ਹੁਣ ਇਹ ਫਿਕਸ ਕਰਤਾ ਹੈ ਕਿ ਬੁੱਧਵਾਰ ਜਿਹੜਾ ਅਸੀਂ ਚਿੱਠੀ ਬਕਾਇਦਾ ਤੌਰ ਤੇ ਅੱਜ ਹੀ ਕੱਢ ਰਹੇ ਹਾਂ ਕਿ ਜਿਹੜੀਆਂ ਸਮੱਸਿਆਵਾਂ ਨੇ ਲੇਬਰ ਦੀਆਂ, ਕੰਮ ਨਾ ਮਿਲਣ ਬਾਰੇ ਜਾਂ ਪੇਮੈਂਟ ਨਾ ਪੈਣ ਬਾਰੇ, ਉਹਦੇ ਬਾਰੇ ਚ ਅਸੀਂ ਬੁੱਧਵਾਰ ਦਾ ਦਿਨ ਫਿਕਸ ਕਰਾਂਗੇ ਜਲਾਲਾਬਾਦ ਬਲਾਕ ਵਿੱਚ, ਉਸ ਦਿਨ ਆਣ ਕੇ ਆਪਣੀਆਂ ਸਮੱਸਿਆਵਾਂ ਜਿਹੜੀਆਂ ਉਹ ਦੱਸ ਸਕਦੇ।
ਇੱਕ ਕਈ ਇਲਾਕੇ ਦੇ ਮਜ਼ਦੂਰਾਂ ਨੂੰ ਕਨਫਿਊਜ਼ਨ ਹੈ ਜੀ ਦਿਹਾੜੀ ਨੂੰ ਲੈ ਕੇ, ਮਾੜਾ ਜਿਹਾ ਅੱਜ ਲੋਹੜੀ ਦੇ ਮੌਕੇ ਕਲੀਅਰ ਕਰ ਦਿਓ ਜੀ ਕਿੰਨੀ ਦਿਹਾੜੀ ਹੈ ਸਰਕਾਰ।
ਦਿਹਾੜਾ ਦੇ ਜਿੱਥੋਂ ਤੱਕ ਦਿਹਾੜੀ ਦਾ ਸੰਬੰਧ ਆ, ਤਿੰਨ ਸੌ ਤਿੰਨ ਰੁਪਏ ਦਿਹਾੜੀ ਪ੍ਰੈਜ਼ੈਂਟਲੀ ਚੱਲ ਰਹੀ ਹੈ। ਪਰ ਮੈਂ ਜਿਸ ਤਰ੍ਹਾਂ ਆਪਣੇ ਸੰਬੋਧਨ 'ਚ ਮਜ਼ਦੂਰਾਂ ਨੂੰ ਦੱਸਿਆ ਹੈ ਕਿ ਕੰਮ ਜਿਹੜਾ ਪੂਰਾ ਹੋਵੇ। ਕਈ ਵਾਰੀ ਸਾਡਾ ਹੁੰਦਾ ਹੈ ਜਿਹੜਾ ਕੰਮ ਪਾਸ ਹੋਇਆ ਉਹ ਛੇ ਲੱਖ ਦਾ ਕੰਮ ਪਾਸ ਹੋਇਆ, ਪਰ ਜਿੰਨਾ ਕੰਮ ਪਾਸ ਹੋਇਆ ਉਹ ਮਜ਼ਦੂਰਾਂ ਦੇ ਦਿਨਾਂ ਮੁਤਾਬਕ ਛੇ ਲੱਖ ਬਣ ਜਾਂਦਾ, ਪਰ ਕੰਮ ਆਉਣ ਦਾ ਗਰਾਊਂਡ ਜਿਹੜਾ ਪੂਰਾ ਨਹੀਂ ਹੁੰਦਾ। ਕੰਮ ਜਿਹੜਾ ਉਹਦਾ ਦੋ ਬਟਾ ਤਿੰਨ ਰਹਿ ਜਾਂਦਾ, ਇੱਕ ਬਟਾ ਤਿੰਨ ਰਹਿ ਜਾਂਦਾ, ਇੱਕ ਬਟਾ ਦਸ ਪਾਰਟ ਰਹਿ ਜਾਂਦਾ ਤੇ ਉਸ ਹਿਸਾਬ ਨਾਲ ਥੋੜ੍ਹੀ ਜਿਹੀ ਜਿਹੜੀ ਦਿਹਾੜੀ ਘੱਟ ਪਾਈ ਜਾਂਦੀ। ਅਸੀਂ ਹੁਣ ਕੋਸ਼ਿਸ਼ ਕਰਾਂਗੇ ਕਿ ਕੰਮ ਵੀ ਪੂਰਾ ਹੋਵੇ ਤੇ ਦਿਹਾੜੀ ਵੀ ਪੂਰੀ ਪਵੇ ਤਾਂ ਕਿ ਸਮੱਸਿਆ ਦੁਬਾਰਾ ਨਾ ਆਵੇ।
ਲੋ- ਲੋ- ਲੋਹੜੀ ਔਰ ਮਾਘੀ ਦੇ ਤਿਉਹਾਰ ਨੂੰ ਲੈ ਕੇ ਜਿਹੜੇ ਇਲਾਕੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਮਾਘੀ ਤੇ ਲੋਹੜੀ ਦੇ ਤਿਉਹਾਰ, ਲੋਹੜੀ ਦਾ ਤਿਉਹਾਰ ਜਿਹੜਾ ਸਾਡਾ ਉਹ ਖੁਸ਼ੀਆਂ ਮਨਾਉਣ ਦਾ, ਖੁਸ਼ੀਆਂ ਵੰਡਣ ਦਾ ਤਿਉਹਾਰ ਹੈ ਤੇ ਮਾਘੀ ਜਿਹੜਾ ਸਾਡਾ ਉਹ ਸ਼ਹੀਦਾਂ ਨੂੰ ਯਾਦ ਕਰਨ ਦਾ ਤਿਉਹਾਰ ਹੈ। ਮੈਂ ਇਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਪ੍ਰਮਾਤਮਾ ਇਹਨਾਂ ਨੂੰ ਸਾਰੀ ਤਰ੍ਹਾਂ ਦੀਆਂ ਖੁਸ਼ੀਆਂ ਬਖਸ਼ੇ ਤੇ ਇਹ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰਨ।
ਆਪ ਜੀ ਦੇ ਵਿਭਾਗ ਵੱਲੋਂ ਕਿਸ ਤਰ੍ਹਾਂ ਮਜ਼ਦੂਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਅ,
ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਤਾ ਹੈ ਕਿ ਸਾਡੀਆਂ ਪਹਿਲਾਂ ਵੀ ਅਸੀਂ ਇਹ ਬੁੱਧਵਾਰ ਦਾ ਦਿਨ ਫਿਕਸ ਕਰਨ ਲੱਗਿਆ ਇਹਨਾਂ ਦੀਆਂ ਸਮੱਸਿਆਵਾਂ ਸੁਣਨ ਲਈ। ਮੈਂ ਸਟੈਟਿਕ ਆਰਡਰ ਕਰਤੇ ਆਪਣੇ ਸਟਾਫ ਨੂੰ ਕਿ ਜਦੋਂ ਵੀ ਕਿਧਰੇ ਡਿਮਾਂਡ ਤੋਂ ਹਿਸਾਬ ਨਾਲ ਪਹਿਲਾਂ ਹੀ ਕੰਮ ਅਪਰੂਵ ਹੋਣ, ਦੋ ਕੰਮ ਅਪਰੂਵ ਹੋ ਕੇ ਆਉਣ ਤੇ ਦੋ ਨਵੇਂ ਕੰਮ ਜਿਹੜੇ ਉਹ ਉਹਨਾਂ ਦੇ ਐਸਟੀਮੇਟ ਭੇਜ ਦਿੱਤੇ ਜਾਣ, ਤਾਂ ਕਿ ਐਸਟੀਮੇਟ ਪਾਸ ਨਾ ਹੋਣ ਦਾ ਸਾਡੇ ਕੋਲ ਕਿਧਰੇ ਵੀ ਨਾ ਰਹਿ ਜਾਵੇ ਕਿ ਅਸੀਂ ਕੰਮ ਨਹੀਂ ਦੇ ਸਕੇ।
ਕਿਸ ਤਰ੍ਹਾਂ ਅੱਜ ਮਜ਼ਦੂਰਾਂ ਨੇ ਲੋਹੜੀ ਮਨਾਈ, ਕਿੰਨਾ ਕੁ ਮਾਣ ਮਹਿਸੂਸ ਕਰ ਰਹੇ ਹੋ?
ਮੈਂ ਇਸ ਗੱਲ ਤੇ ਬਹੁਤ ਮਾਣ ਮਹਿਸੂਸ ਕਰ ਰਿਹਾ ਕਿ ਸ਼ਾਇਦ ਮੈਂ ਮੇਰੀ ਦਸ ਸਾਲ ਦੀ ਸਰਵਿਸ ਆ, ਦਸ ਸਾਲ ਦਸ ਲੋਹੜੀਆਂ 'ਚ ਪਹਿਲੀ ਵਾਰ ਆ ਕਿ ਇੱਥੇ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ ਮਜ਼ਦੂਰਾਂ ਵੱਲੋਂ। ਸਟਾਫ ਨਾਲ ਤਾਂ ਚਲੋ ਅਸੀਂ ਹਰ ਸਾਲ ਲੋਹੜੀ ਮਨਾਈ ਦੀ ਹੈ। ਮੈਨੂੰ ਇਸ ਗੱਲ ਤੇ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ।
ਅੱਜ ਅਸੀਂ ਲੋਹੜੀ ਦਾ ਤਿਉਹਾਰ ਇਕੱਠੇ ਸੈਲੀਬ੍ਰੇਟ ਕਰ ਰਹੇ ਹਾਂ ਕਿ ਸਾਨੂੰ ਵੀ ਕਦੇ ਇਕੱਠੇ ਬਹਿਣ ਦਾ ਮੌਕਾ ਮਿਲੇ ਤੇ ਇੱਕ ਦੂਜੇ ਦੀ ਖੁਸ਼ੀ 'ਚ ਤੇ ਗਮੀ 'ਚ ਸ਼ਾਮਲ ਹੋਣ ਦਾ ਸਾਨੂੰ ਮੌਕਾ ਮਿਲੇ। ਤੇ ਸਾਡੇ ਹੀ ਮਾਂ ਪਿਓ ਨੇ ਇਹਨਾਂ ਪਿੰਡਾਂ 'ਚ ਜੰਮੇ ਆ, ਇੱਥੇ ਹੀ ਪਲੇ ਆ, ਤੇ ਅੱਜ ਅਸੀਂ ਉਹਨਾਂ ਦੇ ਇਕੱਠੇ 'ਚ ਆਪਣਾ ਜਿਹੜਾ ਇੱਕ ਫੰਕਸ਼ਨ ਹੈ ਇੱਕ ਸੈਲੀਬ੍ਰੇਟ ਕਰ ਰਹੇ ਹਾਂ। ਤੇ ਬੀਡੀਪੀਓ ਸਾਹਿਬਾਨ ਵੀ ਆ ਕੇ ਗਏ ਹੈਗੇ ਆ ਤੇ ਪੂਰਾ ਸਾਡਾ ਮਨਰੇਗਾ ਦਾ ਮੁਲਾਜ਼ਮ ਤਬਕਾ ਅੱਜ ਉਹਨਾਂ ਦੀ ਸੇਵਾ 'ਚ ਹਾਜ਼ਰ ਹੈ। ਤੇ ਹਮੇਸ਼ਾ ਹੀ ਸਾਡਾ ਪਿਆਰ ਇਦਾਂ ਹੀ ਨਵਾਂ ਸਾਲ ਵੀ ਚੜ੍ਹਿਆ ਤੇ ਸਾਰਿਆਂ ਨੂੰ ਇਹ ਤਿਉਹਾਰ ਖੁਸ਼ੀਆਂ ਦਾ ਮੌਕਾ ਦੇਵੇ, ਇਕੱਲੇ ਇਕੱਲੇ ਘਰ ਦੇ ਵਿੱਚ ਜਿਹੜੀ ਹੈ ਇਹ ਖੁਸ਼ੀਆਂ ਦਾ ਜਿਹੜੀ ਦਾਤ ਹੈ ਸਾਰਿਆਂ ਨੂੰ ਬਖਸ਼ੇ। ਉਹਨਾਂ ਦੀ ਮੰਗਾਂ ਦੇ ਨਾਲ ਨਾਲ ਜਿਹੜੇ ਸਾਡਾ ਰੈਗੂਲਰ ਦੀ ਮੰਗ ਦੀ ਲੜਾਈ ਹੈ, ਉਹ ਸਾਡੀ ਸਰਕਾਰ ਨਾਲ, ਕੋਈ ਵੀ ਸਰਕਾਰ ਹੈ, ਭਾਵੇਂ ਅਕਾਲੀ ਦਲ ਹੈ, ਬੀਜੇਪੀ ਹੈ, ਕਾਂਗਰਸ ਹੈ ਜਾਂ ਆਪ ਹੈ, ਉਹ ਸਾਡੀਆਂ ਜਿਹੜੀਆਂ ਮੰਗਾਂ ਉਸੇ ਤਰ੍ਹਾਂ ਸਟੈਂਡ ਕਰਦੀਆਂ, ਉਹਨਾਂ ਦੇ ਪ੍ਰਤੀ ਸੰਘਰਸ਼ ਵੀ ਜਾਰੀ ਰਹਿਣਗੇ। ਤੇ ਅੱਜ ਜਿਹੜਾ ਖੁਸ਼ੀ ਦਾ ਮਾਹੌਲ ਹੈ, ਸਾਡੇ ਆਪਦੇ ਪਰਿਵਾਰਾਂ 'ਚ ਬਹਿਣ ਦਾ ਮੌਕਾ ਮਿਲਿਆ ਪਹਿਲਾਂ, ਅੱਜ ਸਾਡੇ ਲਈ ਉਹ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਮੰਗਾਂ ਮਸਲੇ ਹੱਲ ਨਹੀਂ ਹੁੰਦੇ ਤਾਂ ਅਸੀਂ ਵੱਡੇ ਪੱਧਰ ਤੇ ਆਪਦਾ ਸੰਘਰਸ਼ ਦੀ ਜਿਹੜੀ ਤਿਆਰੀ ਦੀ ਰੂਪਰੇਖਾ ਤਿਆਰ ਕਰਾਂਗੇ।
ਇਲਾਕੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਨੇ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਮਨਰੇਗਾ ਦੇ ਵੱਡੇ ਪੱਧਰ ਤੇ ਜਿਹੜਾ ਸੈਂਟਰ ਵੱਲੋਂ ਵੀ ਘਾਣ ਕੀਤਾ ਜਾ ਰਿਹਾ ਤੇ ਮਜ਼ਦੂਰਾਂ ਨੂੰ ਜਿਹੜਾ ਉਹਨਾਂ ਦਾ ਲਾਭ ਨਹੀਂ ਮਿਲ ਰਿਹਾ, ਤੇ ਉਸ ਪ੍ਰਤੀ ਸੰਦੇਸ਼ ਦਿਆਂਗੇ ਕਿ ਇਹਨੂੰ ਅਵੇਅਰਨੈਸ ਕੀਤਾ ਜਾਵੇ। ਮਨਰੇਗਾ ਬਚਾਓ ਜੀਵਨ ਬਚਾਓ ਦੀ ਇੱਕ ਮੁਹਿੰਮ ਲੈ ਕੇ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ।
ਕਿੰਨਾ ਕੁ ਇਕੱਠ ਸੀਗਾ ਅੱਜ ਜਿਹੜਾ?
ਅੱਜ ਤੁਹਾਡੇ ਸਾਹਮਣੇ ਹੈ ਜੀ, ਘੱਟੋ ਘੱਟ ਚਾਰ ਪੰਜ ਸੌ ਦਾ ਸਾਡੇ ਲੇਡੀਜ਼ ਤੇ ਸਾਡੇ ਜੈਂਟਸ। ਛੋਟੇ ਜਿਹੇ ਸੱਦੇ ਤੇ ਅਸੀਂ ਰਾਤੋਂ ਰਾਤ ਸਾਰੇ ਮੁਲਾਜ਼ਮਾਂ ਭਰਾਵਾਂ ਨੇ ਸੋਚਿਆ ਕਿ ਸਾਡਾ ਲੇਬਰ ਲਈ ਕੁਝ ਬਣਦਾ ਤੇ ਅਸੀਂ ਉਹਨਾਂ ਨੂੰ ਇਹ ਇੱਕ ਤੋਹਫੇ ਦੇ ਰੂਪ ਵਿੱਚ ਅੱਜ ਲੋਹੜੀ ਦਾ ਤਿਉਹਾਰ ਜਿਹੜਾ ਉਹਨਾਂ ਨਾਲ ਮਨਾਈਏ, ਤੇ ਅੱਜ ਅਸੀਂ ਉਹ ਉਪਰਾਲਾ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਹੋਰ ਬਲਾਕਾਂ 'ਚ ਵੀ ਅਸੀਂ ਇਹ ਉਪਰਾਲਾ ਅੱਗੇ ਤੋਰਾਂਗੇ।